ਬੜਾ ਸਵਾਦ ਆਇਆ ਅਚਾਰੀ ਮਿਰਚਾਂ ਦਾ, ਬੜਾ ਅਫਸੋਸ ਹੋਇਆ ਮਾਹੀਏ ਦੀਆਂ ਝਿੜਕਾਂ ਦਾ। ਬੜਾ ਸਵਾਦ ਆਇਆ ਅਚਾਰੀ ਮਿਰਚਾਂ ਦਾ, ਬੜਾ ਅਫਸੋਸ ਹੋਇਆ ਮਾਹੀਏ ਦੀਆਂ ਝਿੜਕਾਂ ਦਾ। ਸਾਡੀ ਗਲੀ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਕੱਲ੍ਹ ਦੀਆਂ ਝਿੜਕਾਂ ਦਾ ਤੈਨੂੰ ਮਜ਼ਾ ਚਖਾਵਾਂਗੇ। ਸਾਡੀ ਗਲੀ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਕੱਲ੍ਹ ਦੀਆਂ ਝਿੜਕਾਂ ਦਾ ਤੈਨੂੰ ਮਜ਼ਾ ਚਖਾਵਾਂਗੇ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਭਾਬੋ ਨੂੰ ਵੇਚ ਕੇ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਭਾਬੋ ਨੂੰ ਵੇਚ ਕੇ। ਭਾਬੋ ਨਹੀਂ ਵਿਕਦੀ ਏ ਬੁੱਢੀ ਠੇਰੀ ਐ, ਤੈਨੂੰ ਵੇਚਾਂਗੇ ਤੂੰ ਨਵੀਂ ਨਵੇਰੀ ਐ। ਭਾਬੋ ਨਹੀਂ ਵਿਕਦੀ ਏ ਬੁੱਢੀ ਠੇਰੀ ਐ, ਤੈਨੂੰ ਵੇਚਾਂਗੇ ਤੂੰ ਨਵੀਂ ਨਵੇਰੀ ਐ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਭੂਆ ਨੂੰ ਵੇਚ ਕੇ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਭੂਆ ਨੂੰ ਵੇਚ ਕੇ। ਭੂਆ ਨਹੀਂ ਵਿਕਦੀ ਉਹਦਾ ਫੁੱਫੜ ਡਾਢਾ ਏ, ਤੈਨੂੰ ਵੇਚਾਂਗੇ ਜਿਹਨੇ ਖੱਟਿਆ ਖਾਧਾ ਏ। ਭੂਆ ਨਹੀਂ ਵਿਕਦੀ ਉਹਦਾ ਫੁੱਫੜ ਡਾਢਾ ਏ, ਤੈਨੂੰ ਵੇਚਾਂਗੇ ਜਿਹਨੇ ਖੱਟਿਆ ਖਾਧਾ ਏ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਭੈਣਾਂ ਨੂੰ ਵੇਚ ਕੇ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਭੈਣਾਂ ਨੂੰ ਵੇਚ ਕੇ। ਭੈਣਾਂ ਨਹੀਂ ਵਿਕਦੀ ਉਹ ਮਾਲ ਪਰਾਇਆ ਏ, ਤੈਨੂੰ ਵੇਚਾਂਗੇ ਤੈਨੂੰ ਆਪ ਵਿਆਹਿਆ ਏ। ਭੈਣਾਂ ਨਹੀਂ ਵਿਕਦੀ ਉਹ ਮਾਲ ਪਰਾਇਆ ਏ, ਤੈਨੂੰ ਵੇਚਾਂਗੇ ਤੈਨੂੰ ਆਪ ਵਿਆਹਿਆ ਏ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਭਾਬੀ ਨੂੰ ਵੇਚ ਕੇ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਭਾਬੀ ਨੂੰ ਵੇਚ ਕੇ।
ਭਾਬੀ ਨਹੀਂ ਵਿਕਦੀ, ਮੇਰਾ ਵੀਰ ਸਿੱਧਾ ਏ, ਤੈਨੂੰ ਵੇਚਾਂਗੇ ਜਿਨ੍ਹਾਂ ਪਾਇਆ ਕਸੀਦਾ ਏ। ਭਾਬੀ ਨਹੀਂ ਵਿਕਦੀ, ਮੇਰਾ ਵੀਰ ਸਿੱਧਾ ਏ, ਤੈਨੂੰ ਵੇਚਾਂਗੇ ਜਿਹਨੇ ਪਾਇਆ ਕਸੀਦਾ ਏ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਟੱਬਰ ਨੂੰ ਵੇਚ ਕੇ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਟੱਬਰ ਨੂੰ ਵੇਚ ਕੇ। ਟੱਬਰ ਨਹੀਂ ਵਿਕਦਾ, ਮੇਰਾ ਸੰਗੀ ਸਾਥੀ ਐ, ਤੇਰਾ ਟੱਬਰ ਵੇਚਾਂਗੇ ਜਿਹਨੇ ਮੈਨੂੰ ਫਸਾਇਆ ਏ। ਟੱਬਰ ਨਹੀਂ ਵਿਕਦਾ, ਮੇਰਾ ਸੰਗੀ ਸਾਥੀ ਐ, ਤੇਰਾ ਟੱਬਰ ਵੇਚਾਂਗੇ ਜਿਹਨੇ ਮੈਨੂੰ ਫਸਾਇਆ ਏ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਭਾਬੋ ਨੂੰ ਵੇਚ ਕੇ। ਬੜਾ ਸਵਾਦ ਆਇਆ ਅਚਾਰੀ ਮਿਰਚਾਂ ਦਾ, ਬੜਾ ਅਫਸੋਸ ਹੋਇਆ ਮਾਹੀਏ ਦੀਆਂ ਝਿੜਕਾਂ ਦਾ। ਬੜਾ ਸਵਾਦ ਆਇਆ ਅਚਾਰੀ ਮਿਰਚਾਂ ਦਾ, ਬੜਾ ਅਫਸੋਸ ਹੋਇਆ ਮਾਹੀਏ ਦੀਆਂ ਝਿੜਕਾਂ ਦਾ। ਸਾਡੀ ਗਲੀ ਆ ਮਾਹੀਆ, ਤੈਨੂੰ ਕੁੱਤੇ ਪਵਾਵਾਂਗੇ, ਕੱਲ੍ਹ ਦੀਆਂ ਝਿੜਕਾਂ ਦਾ ਤੈਨੂੰ ਮਜ਼ਾ ਚਖਾਵਾਂਗੇ। ਸਾਡੀ ਗਲੀ ਆ ਮਾਹੀਆ, ਤੈਨੂੰ ਕੁੱਤੇ ਪਵਾਵਾਂਗੇ, ਕੱਲ੍ਹ ਦੀਆਂ ਝਿੜਕਾਂ ਦਾ ਤੈਨੂੰ ਮਜ਼ਾ ਚਖਾਵਾਂਗੇ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਭਾਬੋ ਨੂੰ ਵੇਚ ਕੇ। ਬੜਾ ਸਵਾਦ ਆਇਆ ਅਚਾਰੀ ਮਿਰਚਾਂ ਦਾ, ਬੜਾ ਅਫਸੋਸ ਹੋਇਆ ਮਾਹੀਏ ਦੀਆਂ ਝਿੜਕਾਂ ਦਾ। ਸਾਡੀ ਗਲੀ ਆ ਮਾਹੀਆ, ਤੈਨੂੰ ਕੁੱਤੇ ਪਵਾਵਾਂਗੇ, ਕੱਲ੍ਹ ਦੀਆਂ ਝਿੜਕਾਂ ਦਾ ਤੈਨੂੰ ਮਜ਼ਾ ਚਖਾਵਾਂਗੇ। ਸਾਡੀ ਗਲੀ ਆ ਮਾਹੀਆ, ਤੈਨੂੰ ਕੁੱਤੇ ਪਵਾਵਾਂਗੇ, ਕੱਲ੍ਹ ਦੀਆਂ ਝਿੜਕਾਂ ਦਾ ਤੈਨੂੰ ਮਜ਼ਾ ਚਖਾਵਾਂਗੇ।